ਬੜੀ ਅਫਸੋਸ ਦੀ ਗੱਲ ਹੈ, ਕੱਲ ਸਤਾਰਾਂ ਰੁੱਖ ਸਿਵਲ ਹਸਪੀਟਲ ਸੰਗਰੂਰ 'ਚ ਕੱਟੇ ਗਏ ਔਰ ਉਹਨਾਂ 'ਚ ਪੁਰਾਣੇ ਪਿੱਪਲ ਦੇ ਪੇੜ ਵੀ ਸੀ। ਜਦੋਂ ਮੈਂ ਉੱਥੇ ਗਵਰਨਮੈਂਟ ਅਫੀਸ਼ੀਅਲਸ ਤੋਂ ਜਾਣਕਾਰੀ ਲਿੱਤੀ, ਉਹ ਕਹਿੰਦੇ ਜੀ ਐਸਡੀਐਮ ਸਾਹਿਬ ਨੇ ਮਿਨਟਸ ਆਫ the meeting 'ਚ ਸਾਨੂੰ ਗੋ ਅਹੈਡ ਦਿੱਤਾ ਹੈ। ਉਹ ਹੈਗੇ ਚੇਅਰਮੈਨ ਇਸ ਕਮੇਟੀ ਦੇ, ਇਹ ਬਿਲਡਿੰਗ ਜਿੱਥੇ ਬਣਨੀ ਹੈਗੀ। ਜਦੋਂ ਮੈਂ ਅੱਗੇ ਪਤ- ਮੈਂ ਕਿਹਾ ਜੀ ਰੁੱਖਾਂ ਦੀ ਪਰਮਿਸ਼ਨ ਕਿਹਨੇ ਦਿੱਤੀ ਹੈ? ਉਹ ਕਹਿੰਦੇ ਜੀ ਬਸ ਉਹ ਮਿਨਟਸ ਆਫ the meeting ਅਸੀਂ ਫੋਲੋ ਕਰ ਰਹੇ ਹਾਂ। ਫਿਰ ਮੈਂ ਐਕਸੀਅਨ ਅਜੇ ਗਰਗ ਦੇ ਬਾਰੇ ਟਰਾਈ ਕੀਤਾ ਫੋਨ ਕਰਨ, ਉਹਨਾਂ ਨੇ ਚੱਕਿਆ ਨਹੀਂ। ਇਹ ਐਕਚੁਅਲੀ ਪੀਡਬਲਯੂਡੀ ਦੇ ਐਕਸੀਅਨ ਅਜੇ ਗਰਗ ਪਹਿਲਾਂ ਤੇ ਐਸਡੀਐਮ ਸੀ। ਇਹਨਾਂ ਨੂੰ ਕਾਨੂੰਨ ਉਲੰਘਣਾ ਕਰਨ ਦੀ ਪੁਰਾਣੀ ਆਦਤ ਹੈਗੀ, ਕਿਉਂਕਿ ਪਹਿਲਾਂ ਵੀ ਟੈਂਪਰੇਰੀ ਐਕਸਚੇਂਜ ਰੋਡ ਸਾਡੀ ਜਿੱਥੇ ਰੈਜ਼ੀਡੈਂਸ ਹੈਗਾ, ਉੱਥੇ ਦਰਖਤ ਕੱਟਣ ਲੱਗੇ ਸੀ ਇਹ। ਸਾਨੂੰ ਐਨਜੀਟੀ ਤੋਂ ਡਾਇਰੈਕਸ਼ਨ ਲੈਣੇ ਪਏ ਤਾਂ ਸਾਡੇ ਬਚੇ।
ਸਰਦਾਰ ਜੀ, ਇਹ ਕਦੋਂ ਤੋੜਨ ਕਰੀ ਇਹਨਾਂ ਹੁਣੀ ਕਰ ਰਹੇ ਨੇ ਤਾਜੀ ਰਾਤ ਨੂੰ ਦਿਖਾ ਦੇ
ਫਿਰ ਕਾਲੀ ਦੇਵੀ ਮੰਦਰ ਰੋਡ ਤੇ ਉੱਥੇ ਰੁੱਖ ਕੱਟੇ, ਫਿਰ ਸਾਨੂੰ ਦੁਬਾਰਾ ਐਨਜੀਟੀ ਜਾਣਾ ਪਿਆ।
ਹਾਂ ਜੀ, ਨਹੀਂ ਬਣਾਈ ਜਾਂਦੇ ਜੀ ਉਹ ਵੱਡੇ
ਹੋ ਨਹੀਂ,
ਐਨਜੀਟੀ ਨੇ ਲੋਕਲ
ਦਰਖਤ।
ਕੱਲ ਹੀ ਗੱਲ ਹੋਈ ਹੈ ਮੇਰੀ।
ਕੋਰਟਸ ਨੂੰ ਡਾਇਰੈਕਸ਼ਨ ਦਿੱਤੀ to look into the matter.
ਦਰਖਤ ਦੇਖੋ ਤੁਸੀਂ।
ਮੈਂ ਵੀ ਕਿਤੇ ਸਾਈਡ ਤੇ ਬੈਠਾ ਸੀ, ਉੱਥੇ ਨਾ ਉਹਨਾਂ ਡਰੇਨ ਵਾਲਿਆਂ ਨੇ ਵੱਢਤੇ ਸੀਗੇ ਖਾਲਾ ਬਣਾਉਣ ਵਾਲੇ।
Presently A D J ਸਾਹਿਬ ਦੇ ਕੋਰਟ 'ਚ ਪੈਂਡਿੰਗ ਹੈਗਾ ਕੇਸ। ਫਿਰ ਅਸੀਂ ਹਾਈ ਕੋਰਟ ਇੱਕ ਹੋਰ ਕੇਸ ਪਾਇਆ ਸੀ ਜਿਹਦੇ 'ਚ ਸਟੇ ਹੈਗੀ ਦਰਖਤਾਂ ਦੇ ਕੱਟਣ ਤੇ। ਉਸ ਤੇ ਸਟੇ ਦੇ ਬਾਵਜੂਦ ਇਹ ਰੁੱਖ ਹੁਣ ਫੇਰ ਕੱਟੇ ਗਏ।
ਮੈਂ ਇਸ ਟਾਈਮ ਖੜਿਆ ਜੀ
ਇਸ ਚੀਜ਼ ਦਾ ਇਹਦੀ ਡੀਟੇਲ ਚ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਸਟਾਰ ਦੇ ਬਾਈਪਾਸ ਸੰਗਰੂਰ।
ਅਸੀਂ ਰੈਪਰੈਜ਼ੈਂਟੇਸ਼ਨ ਦੇਵਾਂਗੇ। ਔਰ ਮੈਂ ਕਹਿਣਾ ਚਾਹੁੰਦੀ ਹਾਂ, ਐਸਡੀਐਮ ਸਾਹਿਬ ਐਗਜ਼ੀਕਿਊਟਿਵ ਐਡਮਿਨਿਸਟ੍ਰੇਟਰ ਵੀ ਹੈਗੇ ਮਿਊਨਿਸਪਲ ਕਮੇਟੀ ਦੇ, since he is executive magistrate of the city, ਤੇ ਇਹ ਮੈਂਡੇਟਰੀ ਹੈਗਾ ਵੀ ਮਿਊਨਿਸਪਲ ਕਮੇਟੀ ਤੋਂ ਨਕਸ਼ਾ ਪਾਸ ਕਰਾਉਣਾ।
ਐਡੇ ਐਡੇ ਸੌ ਸੌ ਸਾਲ ਪੁਰਾਣੇ ਦਰਖਤਾਂ ਦੀ ਨੇ ਐਸੀ ਤੈਸੀ
ਔਰ ਉਹ ਉਦਾਹਰਨ ਹੈਗਾ, ਪੀਐਸਪੀਸੀਐਲ ਵੀ ਆਫਿਸ ਕੰਪਲੈਕਸ ਬਣਾ ਰਿਹਾ ਹੈ, ਉਹਨਾਂ ਨੇ ਵੀ ਨਕਸ਼ਾ ਪਾਸ ਕਰਾਇਆ ਹੈ, ਜੋ ਫੀਸ ਡਿਊ ਹੈਗੀ ਉਹ ਭਰ ਕੇ ਸੈਂਕਸ਼ਨ ਲੈਟਰ ਲੈ ਕੇ ਫਿਰ ਕੰਸਟਰਕਸ਼ਨ ਸ਼ੁਰੂ ਕੀਤੀ ਹੈ।
ਦੇਖੀ ਭਰਾਵਾ। ਵੱਢ ਲੈ।
ਜੇ ਉਹਨਾਂ ਨੇ ਕੀਤਾ, ਫਿਰ ਬਾਕੀ ਡਿਪਾਰਟਮੈਂਟਸ ਕਿਉਂ ਨਹੀਂ ਕਰ ਰਹੇ? It is mandatory for everyone to follow the Punjab Municipal Building Bylaws, ਜਿਹੜਾ ਸੰਗਰੂਰ ਪੀਡਬਲਯੂਡੀ ਨਹੀਂ ਕਰ ਰਿਹਾ। ਅਸੀਂ ਰੈਪਰੈਜ਼ੈਂਟੇਸ਼ਨ ਦੇ ਰਹੇ ਹਾਂ ਤੇ we request that the guilty should be taken to task.